ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ ਅਸੀਂ ਪਿੰਡ ਅਹਿਮਦਪੁਰ ਵਿਖੇ ਪਹੁੰਚੇ ਹਾਂ। ਇਸ ਪਿੰਡ ਦੇ ਦੋ ਬਹੁਤ ਹੀ ਅਗਾਂਹਵਧੂ ਕਿਸਾਨ ਸੁਮਿੱਤਰਬੀਰ ਸਿੰਘ ਤੇ ਸੰਦੀਪ ਸਿੰਘ, ਔਰ ਦੋਨੋਂ ਭਰਾ ਨੇ। ਅੱਜ ਆਪਾਂ ਉਹਨਾਂ ਦੇ ਖੇਤਾਂ ਦੇ ਵਿੱਚ ਖੜ੍ਹੇ ਹਾਂ। 40 ਕੁ ਕਿੱਲਿਆਂ ਦੀ ਇਹ ਖੇਤੀ ਕਰਦੇ ਆ ਔਰ ਪਿੱਛੇ ਜੇ ਤੁਸੀਂ ਵੇਖ ਸਕਦੇ ਹੋ ਤੇ ਪਿੱਛੇ ਆਲੂਆਂ ਦੀ ਫਸਲ ਜਿਹੜੀ ਖੜ੍ਹੀ ਆ, ਉਹ ਇਹਨਾਂ ਦੋਵਾਂ ਭਰਾਵਾਂ ਦੀ ਆ। ਪਿਛਲੇ 6-7 ਸਾਲਾਂ ਤੋਂ ਜਿਹੜਾ ਆ ਇਹ ਪਰਾਲੀ ਨੂੰ ਅੱਗ ਨਹੀਂ ਲਾ ਰਹੇ। ਪਰਾਲੀ ਨੂੰ ਇਹ ਮਲਚਰ ਦੇ ਨਾਲ ਕੁਤਰਾ ਕਰਕੇ ਜਿਹੜਾ ਆ ਉਹ ਖੇਤਾਂ ਦੇ ਵਿੱਚ ਵਾਹ ਦਿੰਦੇ ਆ, ਫਿਰ ਉਸ ਤੋਂ ਬਾਅਦ ਅਗਲੀ ਫਸਲ ਜਿਹੜੀ ਆ ਉਹਦੀ ਬਿਜਾਈ ਕੀਤੀ ਜਾਂਦੀ ਆ। ਸੋ ਇਹ ਸਾਰਾ ਕੁਝ ਵੇਖਣ ਵਾਸਤੇ ਅੱਜ ਹਵਾ ਗੁਣਵੱਤਾ ਪ੍ਰਬੰਧਨ ਕਮਿਸ਼ਨ ਦੇ ਅਬਜ਼ਰਵਰ ਸ਼੍ਰੀ ਤਪਸ ਜੀ, ਬਲਾਕ ਖੇਤੀਬਾੜੀ ਅਫਸਰ ਡਾਕਟਰ ਨਵਤੇਜ ਜੀ, ਰੁਪਿੰਦਰਜੀਤ ਸਿੰਘ, ਮੇਰੇ ਸਹਿਯੋਗੀ ਸਿਮਰਨਜੀਤ ਸਿੰਘ, ਅੱਜ ਅਸੀਂ ਇਹਨਾਂ ਦੇ ਖੇਤਾਂ ਦੇ ਵਿੱਚ ਆਏ ਸੀਗੇ ਕਿ ਇਹਨਾਂ ਦੇ ਜਿਹੜੇ ਪੈਕੇਜ ਆਫ ਪ੍ਰੈਕਟਿਸਿਸ ਆ, ਪਰਾਲੀ ਨੂੰ ਸਾਂਭਣ ਦੇ ਜਿਹੜੇ ਤਰੀਕੇ ਆ, ਉਹ ਦੂਜਿਆਂ ਕਿਸਾਨਾਂ ਤੱਕ ਵੀ ਜਿਹੜਾ ਆ ਉਹ ਪਹੁੰਚਾਏ ਜਾਣ। ਔਰ ਅੱਜ ਅਸੀਂ ਇੱਥੇ ਇਹਨਾਂ ਦੇ ਕੋਲ ਇਸ ਮਕਸਦ ਦੇ ਨਾਲ ਵੀ ਪਹੁੰਚੇ ਆ ਜੋ ਕਿ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਮੁਹਿੰਮ ਚਲਾਈ ਆ, ਪਰਾਲੀ ਇੱਕ ਪੂੰਜੀ। ਸੋ ਇਸੇ ਤਹਿਤ ਹੀ ਆਪਾਂ ਸੁਮਿੱਤਰ ਵੀਰ ਹੁਣਾਂ ਨਾਲ ਗੱਲ ਕਰਦੇ ਹਾਂ। ਸੁਮਿੱਤਰ ਜੀ, ਸਭ ਤੋਂ ਪਹਿਲਾਂ ਤੇ ਮੈਂ ਖੇਤੀਬਾੜੀ ਵਿਭਾਗ ਵੱਲੋਂ, ਹਵਾ ਗੁਣਵੱਤਾ ਪ੍ਰਬੰਧਨ ਕਮਿਸ਼ਨ ਵੱਲੋਂ ਤੁਹਾਨੂੰ ਵਧਾਈ ਦਿੰਦਾ ਆ ਕਿ ਤੁਸੀਂ ਵਾਤਾਵਰਨ ਨੂੰ ਸਾਂਭਣ ਦੇ ਵਿੱਚ, ਮਿੱਟੀ ਨੂੰ ਸਾਂਭਣ ਦੇ ਵਿੱਚ ਜਿਹੜਾ ਆ ਬੜਾ ਵੱਡਾ ਯੋਗਦਾਨ ਪਾ ਰਹੇ ਹੋ। ਸਾਡੇ ਜਿਹੜੇ ਕਿਸਾਨ ਆ ਉਹ ਕਈ ਵਾਰੀ ਜਾਣੇ ਅਣਜਾਣੇ 'ਚ ਜਿਹੜਾ ਪਰਾਲੀ ਨੂੰ ਅੱਗ ਲਾ ਦਿੰਦੇ ਆ, ਪਰ ਕਿਉਂਕਿ ਯੂਨੀਵਰਸਿਟੀ, ਖੇਤੀਬਾੜੀ ਵਿਭਾਗ ਇਹਦੀ ਮੁਹਿੰਮ ਆ ਕਿ ਪਰਾਲੀ ਇੱਕ ਪੂੰਜੀ ਆ ਤੁਹਾਡੀ ਮਿੱਟੀ ਵਾਸਤੇ, ਤੁਹਾਡੇ ਖੇਤਾਂ ਵਾਸਤੇ, ਤੁਹਾਡੇ ਵਾਤਾਵਰਨ ਵਾਸਤੇ। ਸੋ ਤੁਸੀਂ 7 ਸਾਲਾਂ ਤੋਂ ਪਰਾਲੀ ਪ੍ਰਬੰਧ ਕਰ ਰਹੇ ਹੋ। ਸਾਡੇ ਕਿਸਾਨਾਂ ਨੂੰ ਇਹ ਦੱਸੋ ਕਿ ਇਹਦੇ ਨਾਲ ਤੁਹਾਡੇ ਝਾੜ ਦੇ ਵਿੱਚ ਕੀ ਵਾਧਾ ਹੋਇਆ, ਤੁਹਾਡੀਆਂ ਰੇਹਾਂ ਸਪਰੇਆਂ ਜਿਹੜੀਆਂ ਉਹ ਕਿਸ ਤਰੀਕੇ ਨਾਲ ਘਟੀਆਂ?
ਡਾਕਟਰ ਸਾਹਿਬ, ਪਹਿਲਾਂ ਤਾਂ ਇੱਥੇ ਸਾਡੇ ਕੋਲ ਆਉਣ ਦਾ ਤੁਹਾਡਾ ਐਗਰੀਕਲਚਰ ਡਿਪਾਰਟਮੈਂਟ ਦਾ, ਡਾਕਟਰ ਸਾਹਿਬ ਦਾ, ਸਾਰਿਆਂ ਦਾ ਜੀ ਆਇਆਂ ਕਰਦੇ ਹਾਂ। ਐਗਰੀਕਲਚਰ ਡਿਪਾਰਟਮੈਂਟ ਦੀ ਮਦਦ ਦੇ ਨਾਲ ਹੀ ਖਡੂਰ ਸਾਹਿਬ ਬਲਾਕ ਸਾਨੂੰ 7 ਸਾਲ ਪਹਿਲਾਂ ਇਹਦੇ ਵਿੱਚ ਦੱਸਿਆ ਗਿਆ ਕਿ ਮਲਚਿੰਗ ਪਲਾਓ ਦੇ ਆਪਾਂ ਨੂੰ ਬਹੁਤ ਹੀ ਫਾਇਦੇ ਹੋਣਗੇ। 7 ਸਾਲ ਪਹਿਲਾਂ ਇਹ ਅਸੀਂ ਜਿਹੜਾ ਕੰਮ ਸਟਾਰਟ ਕੀਤਾ ਸੀ। ਅੱਜ ਦੀ ਡੇਟ ਦੇ ਵਿੱਚ ਇਕੱਲੀ ਇੱਕ ਫਸਲ ਨਹੀਂ, ਸਾਲ ਦੇ ਵਿੱਚ ਜਿਹੜਾ ਆਪਣਾ ਫਸਲੀ ਚੱਕਰ ਆ ਸਾਡਾ ਝੋਨਾ, ਆਲੂ ਮਟਰ, then ਉਸ ਤੋਂ ਬਾਅਦ ਕਣਕ ਜਾਂ ਮੱਕੀ, ਤਿੰਨਾਂ ਫਸਲਾਂ ਦੇ ਉੱਪਰ ਮਲਚਿੰਗ ਪਲਾਓ ਦੇ ਬਹੁਤ ਹੀ ਵਧੀਆ ਰਿਜ਼ਲਟ ਨੇ। ਮਲਚਿੰਗ ਪਲਾਓ ਕਰਨ ਦੇ ਨਾਲ ਇੱਕ ਤਾਂ ਜਿਹੜੀ ਵੀ ਸਾਡੀ ਫਸਲ ਆ, ਚਾਹੇ ਉਹ ਆਲੂ ਆ, ਚਾਹੇ ਉਹ ਮਟਰ ਆ, ਉਹਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਬੈਟਰ ਹੋਈ। ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਆਪਾਂ ਕੁਆਂਟਿਟੀ ਆ, ਕੁਆਂਟਿਟੀ 'ਚ 15 ਤੋਂ 20% ਦਾ ਫਰਕ ਪਿਆ ਤੇ ਜਿਹੜੇ ਰਿਜ਼ਲਟ ਆਪਾਂ ਨੂੰ ਮਤਲਬ ਸਾਲ ਤੋਂ ਸਾਲ, ਹਰ ਸਾਲ ਪਹਿਲੇ ਸਾਲ ਨਾਲੋਂ ਬਿਹਤਰ ਰਿਜ਼ਲਟ ਮਿਲਦੇ ਪਏ ਆ। ਪੂਰੇ ਸਾਲ ਦੇ ਵਿੱਚ ਚਾਹੇ ਉਹ ਝੋਨੇ ਦਾ ਰੈਜ਼ੀਡਿਊ ਆ, ਚਾਹੇ ਉਹ ਕਣਕ ਦਾ ਰੈਜ਼ੀਡਿਊ ਆ, ਚਾਹੇ ਉਹ ਮੱਕੀ ਦਾ ਰੈਜ਼ੀਡਿਊ ਆ, ਕਿਸੇ ਵੀ ਰੈਜ਼ੀਡਿਊ ਨੂੰ ਅਸੀਂ ਅੱਗ ਲਾਉਣੀ ਪੂਰਨ ਤੌਰ ਤੇ ਬੰਦ ਕੀਤੀ ਹੋਈ ਹੈ ਜੀ।
ਅੱਛਾ, ਤੁਸੀਂ ਇਹ ਚੀਜ਼ ਨੂੰ ਜੇ ਆਪਾਂ ਪਿਛਲੇ ਸਾਲਾਂ ਦੇ ਮੁਕਾਬਲੇ, ਕਿਉਂਕਿ ਇਹ ਸਾਡੇ ਧੰਦੇ ਜਿਹੜੇ ਆ, ਖੇਤੀ ਆ, ਇਹ ਪਿਤਾ ਪੁਰਖੀ ਧੰਦਾ ਆ, ਆਪਾਂ ਜਦੋਂ ਕਿਤੇ ਸਾਨੂੰ ਇਹਦੇ ਬਾਰੇ ਜਾਗਰੂਕ ਨਹੀਂ ਸੀ, ਪਹਿਲਾਂ ਤੁਸੀਂ ਇਹੀ ਫਸਲਾਂ ਦੇ ਵਿੱਚ ਕਿੰਨੀ ਡੀਏਪੀ ਪਾਉਂਦੇ ਸੀ ਤੇ ਹੁਣ ਜਦੋਂ ਤੋਂ ਤੁਸੀਂ ਪਰਾਲੀ ਨੂੰ ਵਿੱਚ ਵਾਹੁਣਾ ਸ਼ੁਰੂ ਕੀਤਾ ਆ, ਤੁਹਾਡੀ ਡੀਏਪੀ ਜਿਹੜੀ ਆ ਉਹ ਕਿੰਨੀ ਘਟੀ ਆ? ਯੂਰੀਆ ਜਿਹੜੀ ਤੁਸੀਂ ਪਹਿਲਾਂ ਕਿੰਨੀ ਪਾਉਂਦੇ ਸੀ ਤੇ ਹੁਣ ਕਿੰਨੀ ਆ?
ਆਲੂ ਦੀ ਫਸਲ ਦੇ ਵਿੱਚ ਪਹਿਲਾਂ ਅਸੀਂ 5.5 ਤੋਂ 6 ਬੋਰੇ ਡੀਏਪੀ ਤੱਕ ਵੀ ਪਾਉਂਦੇ ਸੀ। ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜਾ ਸਾਡਾ ਡੀਏਪੀ ਆ, 3, 3.5, ਹੱਦ 4 ਬੋਰੀਆਂ ਤੱਕ ਅਸੀਂ ਇਹਨੂੰ ਸੀਮਿਤ ਕੀਤਾ ਹੋਇਆ। ਇੰਨੀ ਡੀਏਪੀ ਦੇ ਵਿੱਚ ਵੀ ਰਿਜ਼ਲਟ ਪਹਿਲਾਂ ਨਾਲੋਂ ਡਾਕਟਰ ਸਾਹਿਬ ਕਾਫੀ ਬਿਹਤਰ ਨੇ। ਯੂਰੀਆ ਦੀ ਜੇ ਗੱਲ ਕਰੀਏ, ਪਹਿਲਾਂ ਆਲੂ ਦੀ ਫਸਲ ਨੂੰ ਚਾਰ ਬੋਰੀਆਂ ਤੱਕ ਵੀ ਯੂਰੀਆ ਪਾ ਦਿੰਦੇ ਸੀ। ਹੁਣ ਆਲੂਆਂ ਦੀ ਫਸਲ ਨੂੰ 2-2.5 ਬੋਰੀਆਂ ਤੱਕ ਅਸੀਂ ਯੂਰੀਆ ਜਿਹੜੀ ਆ ਉਹ ਸੀਮਿਤ ਕੀਤੀ ਹੋਈ ਆ। ਜੇ ਆਪਾਂ ਝੋਨੇ ਦੇ ਫਸਲ ਦੀ ਗੱਲ ਕਰੀਏ ਤਾਂ ਝੋਨੇ ਦੀ ਫਸਲ ਨੂੰ ਸਿਰਫ ਇੱਕ ਬੈਗ ਯੂਰੀਆ ਅਸੀਂ ਪਾਉਂਦੇ ਆ। ਇਸ ਤੋਂ ਬਿਨਾਂ ਪਹਿਲਾਂ ਜਿਹੜਾ ਹੈਗਾ ਝੋਨੇ ਦੀ ਫਸਲ ਨੂੰ 2.5-3 ਬੋਰੀਆਂ ਅਸੀਂ ਯੂਰੀਆ ਯੂਜ਼ ਕਰਦੇ ਸੀ, ਹੁਣ ਸਿਰਫ ਇੱਕ ਬੈਗ ਪਾਉਂਦੇ ਆ ਜੀ।
ਆਪਾਂ ਜੇ ਮੋਟਾ-ਮੋਟਾ ਇਹ ਕਹਿਣਾ ਹੋਵੇ ਤੇ ਆਪਾਂ ਇਹ ਚੀਜ਼ ਨੂੰ ਕਹਿ ਸਕਦੇ ਹਾਂ ਕਿ ਸਾਡੀਆਂ ਖਾਦਾਂ ਜਿਹੜੀਆਂ ਵਾ ਉਹ 40 ਤੋਂ ਲੈ ਕੇ 50% ਤੱਕ ਘਟੀਆਂ ਆ।
ਬਿਲਕੁਲ ਡਾਕਟਰ ਸਾਹਿਬ।
ਤੇ ਕਈ ਵਾਰੀ ਇਹ ਵੀ ਵੇਖਿਆ ਵਾ ਕਿ ਜਦੋਂ ਤੁਸੀਂ ਆਪਣੀ ਫਸਲ ਜਿਹੜੀ ਆ, ਚਾਹੇ ਉਹ ਮਟਰ ਹੋਣ, ਚਾਹੇ ਉਹ ਆਲੂ ਹੋਣ, ਤੇ ਉਹਦੀ ਕੁਆਲਿਟੀ ਦੇ ਵਿੱਚ ਕਿੰਨਾ ਕੁ ਫਰਕ ਪਿਆ ਆ ਔਰ ਪਾਣੀ ਜੀਰਨ ਦੀ ਸ਼ਕਤੀ ਜਿਹੜੀ ਆ ਜ਼ਮੀਨਾਂ ਦੀ, ਉਹ ਕਿੰਨੀ ਕੁ ਵਧੀ ਆ?
ਡਾਕਟਰ ਸਾਹਿਬ, ਕੁਆਲਿਟੀ ਵਾਈਜ਼ ਜੇ ਦੇਖਿਆ ਜਾਵੇ ਤਾਂ ਮੇਰੇ ਖਿਆਲ ਨਾਲ 30 ਤੋਂ 40% ਦਾ ਕੁਆਲਿਟੀ ਦਾ ਹੀ ਫਰਕ ਆ। ਜਿਹੜੀ ਆਲੂ ਦੀ ਫਸਲ ਦੇ ਉੱਪਰ ਕਾਲੇ ਧੱਬੇ, ਬਲੈਕ ਸਕਰਬ, ਜੋ ਵੀ ਆਪਣੀਆਂ ਅੱਜ ਦੀ ਡੇਟ 'ਚ ਮੇਨ ਪ੍ਰੋਬਲਮ ਆਉਂਦੀਆਂ ਆਲੂ ਦੀ ਫਸਲ ਨੂੰ, ਉਹ ਸਾਰੀਆਂ ਹੀ ਇਹਦੇ ਨਾਲ ਖਤਮ ਹੋਈਆਂ। ਜਿਹੜਾ ਮਟਰ ਦੀ ਫਸਲ ਆ, ਮਟਰ ਦਾ ਜੇ ਆਪਣਾ ਅੱਗ ਲਾ ਕੇ ਜਾਂ ਪਰਾਲੀ ਚੁਕਾ ਕੇ ਜਿਹੜੀ ਫਸਲ ਆ, ਉਹ ਮਟਰ ਦੀ ਫਲੀ ਦੇ ਵਿੱਚ ਤਿੰਨ ਤੋਂ ਚਾਰ ਦਾਣੇ ਮੈਕਸੀਮਮ ਨੇ। ਆਪਾਂ ਜਿਹੜੀ ਮਲਚਿੰਗ ਪਲਾਓ ਕੀਤਾ ਹੋਇਆ, ਹੁਣ ਆਹ ਮਟਰਾਂ ਦੀ ਤਰਾਈ ਰੀਸੈਂਟ ਹੀ ਆਪਾਂ ਕੀਤੀ ਆ, ਇਹਦੇ ਵਿੱਚ ਛੇ ਤੋਂ ਸੱਤ ਦਾਣੇ ਪ੍ਰਤੀ ਫਲੀ ਆਪਾਂ ਨੂੰ ਵੇਖਣ ਨੂੰ ਮਿਲੇ ਜੀ, ਤੇ ਜਿਹਦਾ ਬਹੁਤ ਹੀ ਵਧੀਆ ਝਾੜ ਆ ਮਟਰਾਂ ਦੀ ਫਸਲ ਦਾ, ਜਿਹੜਾ ਅਜੇ ਅਸੀਂ ਹੁਣ ਬਸ ਆਹ ਕੱਲ੍ਹ ਤੋੜ ਕੇ ਹੀ ਹਟੇ ਹਾਂ।
ਸੋ ਕਿਸਾਨ ਦੋਸਤੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਤੁਹਾਡੇ ਸਾਹਮਣੇ ਕਿਸਾਨ ਨੇ ਸੁਮਿੱਤਰਬੀਰ ਸਿੰਘ ਔਰ ਸੰਦੀਪ ਸਿੰਘ। ਸੋ ਆਓ ਸਾਰੇ ਰਲ ਕੇ, ਖੇਤੀਬਾੜੀ ਵਿਭਾਗ ਨੇ ਔਰ ਖੇਤੀਬਾੜੀ ਯੂਨੀਵਰਸਿਟੀ ਨੇ ਜੋ ਇੱਕ ਮੁਹਿੰਮ ਚਲਾਈ ਆ, ਪਰਾਲੀ ਇੱਕ ਪੂੰਜੀ, ਉਹਦੇ ਤਹਿਤ ਅਸੀਂ ਪਰਾਲੀ ਨੂੰ ਆਪਣੇ ਖੇਤਾਂ ਦੇ ਵਿੱਚ ਵਾਹੀਏ, ਅਸੀਂ ਝਾੜ ਵੀ ਵਧਾਈਏ ਔਰ ਸਾਡਾ ਜਿਹੜਾ ਮਿੱਟੀ ਦੀ ਉਪਜਾਊ ਸ਼ਕਤੀ ਆ, ਉਹਨੂੰ ਵੀ ਵਧਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਇੱਕ ਬੇਨਤੀ ਮੈਂ ਹੋਰ ਐਡ ਕਰਨਾ ਚਾਹੁੰਦਾ ਆਪਣੇ ਸਾਰੇ ਹੀ ਕਿਸਾਨ ਭਰਾਵਾਂ ਨੂੰ।
ਵੇਖੋ, ਇਹ ਜਿਹੜਾ ਮਲਚਿੰਗ ਪਲਾਉ ਵਾਲਾ ਕੰਮ ਆ, ਇਹ ਤੁਸੀਂ ਇੱਕ ਸਾਲ ਕਰ, ਸਿਰਫ ਇੱਕ ਸਾਲ ਕਰਨ ਦੀ ਗੱਲ ਆ। ਉਸ ਤੋਂ ਬਾਅਦ ਤੁਹਾਨੂੰ ਜਿੰਨਾ ਵਧੀਆ ਇਹ ਲੱਗਣਾ, ਤੁਸੀਂ ਸਾਰੀਆਂ ਹੀ ਫਸਲਾਂ ਦੇ ਰੈਜ਼ੀਡਿਊ ਨੂੰ ਅੱਗ ਲਾਉਣੀ ਭੁੱਲ ਜਾਣੀ ਆ। ਸਿਰਫ ਇੱਕ ਸਾਲ ਕਰ ਲੋਗੇ, ਤੁਹਾਨੂੰ ਅੱਖਾਂ ਨੂੰ ਜਦੋਂ ਰਿਜ਼ਲਟ ਮਿਲਦੇ ਆ, ਨੈਕਸਟ ਈਅਰ ਕੋਈ ਵੀ ਕਿਸਾਨ ਅੱਗ ਲਾਉਣ ਤੋਂ ਪਾਸਾ ਹੀ ਵਟੇਗਾ ਜੀ।
ਸੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।